ਸਤਿ ਸ਼੍ਰੀ ਅਕਾਲ ਦੋਸਤੋ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦੋਸਤੋ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਸ਼ਨੀ ਚੱਲਣਗੇ ਅੱਜ ਉਲਟੀ ਚਾਲ ਕਿ ਜਿਨ੍ਹਾਂ ਦੀ ਉਲਟੀ ਚਾਲ ਚੱਲਣ ਦੇ ਨਾਲ ਤਿੰਨ ਰਾਸ਼ੀ ਵਾਲੇ ਹੋ ਜਾਣਗੇ ਕਰੋੜਪਤੀ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਸ਼ਨੀ ਦੇਵ ਜੀ ਤੇ ਲੈ ਕੇ ਹਾਜ਼ਰੀ ਲਗਵਾ ਦਿਓ ਜੀ ਤਾਕੇ ਭਗਵਾਨ ਸ਼ਨੀ ਦੇਵ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਪੈ ਜਾਵੇ ਤੇ ਸਾਰੇ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ ਦੋਸਤੋ ਅੱਜ ਦੀ ਵੀਡੀਓ ਦਾ ਵਿਸ਼ਾ ਕਿ ਸ਼ਨੀਵਾਰ ਦਾ ਦਿਨ ਹੈ ਅੱਜ ਰਾਤੋਂ ਭਗਵਾਨ ਸ਼ਨੀ ਦੇਵ ਚੱਲਣਗੇ ਉਲਟੀ ਚਾਲ ਇਹ ਤਿੰਨ ਰਾਸ਼ੀ ਵਾਲੇ ਹੋ ਜਾਣਗੇ ਕਰੋੜਪਤੀ ਧਨ ਦੇ ਨਾਲ ਮਾਲਾ ਮਾਲ ਉਹਨਾਂ ਦੀ ਕਿਸਮਤ ਹੁਣ ਪਲਟ ਜਾਵੇਗੀ ਕਹਿ ਲਓ ਕਿ ਉਹਨਾਂ ਦੇ ਦਿਨ ਫਿਰ ਜਾਣਗੇ ਇਹਨਾਂ ਦੇ ਲਈ ਹੁਣ ਸੁਨਹਿਰੀ ਮੌਕਾ ਇਨਾਂ ਨੂੰ ਮਿਲਣ ਵਾਲਾ ਹੈ ਇਹਨਾਂ ਦੇ ਲਈ ਹੁਣ ਸੁਨਹਿਰੀ ਮੌਕਾ ਆ ਚੁੱਕਾ ਹੈ ਜਿਸ ਦੀ ਇਹ ਕਾਫੀ ਸਮੇਂ ਤੋਂ ਪਾਲ ਕਰ ਰਹੇ ਸੀ ਬਹੁਤ ਹੀ ਸਾਲਾਂ ਦੇ ਬਾਅਦ ਹੁਣ ਚਾਂਦੀ ਤੇ ਰਾਤ ਤੇ ਚੱਲਣ ਵਾਲੇ ਹਨ ਭਗਵਾਨ ਚੰਨੀ ਦੇਵ ਜੀ ਜਿਸ ਕਰਕੇ ਹੁਣ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੇ ਹਨ ਉਹਨਾਂ ਦੇ ਭਾਗ ਬਦਲਣ ਵਾਲੇ ਹਨ ਵੱਟੀਆਂ ਵੱਡੀਆਂ ਪਵਿੱਕ ਪਾਣੀਆਂ ਕਰ ਦਿੱਤੀਆਂ ਗਈਆਂ ਹਨ ਇਹ ਤਿੰਨ ਰਾਸ਼ੀ ਵਾਲੇ ਤੰਨਾਲ ਮੱਲਾ ਮਾਲ ਹੋਣਗੇ ਭਾਗ ਕੇ ਕਰੋੜਪਤੀ ਬਣਨਗੇ ਤੁਹਾਨੂੰ ਦੱਸ ਰਹੀਏ ਕਿ ਵੈਦਿਕ ਜੋਤਿ ਸਾਸਤਰ ਦੇ ਅਨੁਸਾਰ ਬਹੁਤ ਹੀ ਸਾਲਾਂ ਦੇ ਬਾਅਦ ਕਰਮਵਲ ਦਾਤਾ ਭਗਵਾਨ ਸ਼ਨੀ ਦੇਵ ਜੀ ਅੱਜ ਸ਼ਨੀਵਾਰ ਦੀ ਰਾਤ ਨੂੰ ਆਪਣੀ ਰਾਸ਼ੀ ਕੁੰਭ ਵਿੱਚੋਂ ਨਿਕਲ ਕੇ ਚੰਦਰ ਨਾਲ ਔਲਟੀ ਚਾਲ ਚੱਲਣ ਵਾਲੇ ਹਨ ਤੇ ਭਗਵਾਨ ਸ਼ਨੀ ਦੇਵ ਪਰਿਵਰਤਨ ਦਾ ਕਾਰਨ ਬਣਨ ਵਾਲੇ ਹਨ ਜਿਸ ਨਾਲ 12 ਰਾਸ਼ੀਆਂ ਦੇ ਵਿੱਚੋਂ 3 ਰਾਸ਼ੀਆਂ ਵਾਲਿਆਂ ਦੇ ਉੱਪਰ ਬਹੁਤ ਹੀ ਵਧੀਆ ਅਸਰ ਪੈਣ ਵਾਲਾ ਹੈ ਜੈਸ ਨਾਲੇ ਤੈਨੇ ਰਾਸ਼ੀ ਵਾਲੇ ਹੋ ਜਾਣਗੇ ਤਾਂ ਦੇ ਨਾਲ ਮਾਲਾ ਮਾਲ ਇਹਨਾਂ ਨੇ ਕਦੇ ਜ਼ਿੰਦਗੀ ਵਿੱਚ ਸੋਚਿਆ ਵੀ ਨਹੀਂ ਹੋਵੇਗਾ ਕਿਉਂਕਿ ਦੋਸਤੋ ਇਹਨਾਂ ਦਾ ਭਿਖਾਰੀਆਂ ਵਾਲਾ ਜੀਵਨ ਹੁਣ ਰਾਜਿਆਂ ਦੇ ਸਮਾਨ ਹੋ ਜਾਵੇਗਾ ਇਹਨਾਂ ਨੂੰ ਜੋਤਿਸ਼ਾਸਤ ਦੇ ਅਨੁਸਾਰ ਦੱਸ ਦਈਏ ਸ਼ਨੀ ਦੇਵ ਇਸ ਮਹੀਨੇ ਦੇ ਵਿੱਚ ਤੁਹਾਡੀ ਰਾਸ਼ੀ ਵਿੱਚ ਗ੍ਰਹਿ ਗੋਚਰ ਕਰਨ ਵਾਲੇ ਹਨ ਜਿਸ ਨਾਲ ਚਾਂਦੀ ਦਾ ਪਾਵਾ ਬਣ ਜਾਵੇਗਾ ਇਸ ਲਈ ਬਣਿਆ ਹੋਇਆ ਹੈ ਚਾਂਦੀ ਦਾ ਪਾਵਾ ਕੰਮਾ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇਸ ਸਮਾਂ ਹੁਣ ਸ਼ੋਭਾ ਸਾਬਤ ਹੋਵੇਗਾ ਜੋਗੇਨ ਦੀ ਕਿਸਮਤ ਨੂੰ ਹੁਣ ਪਲਟ ਦੇਵੇਗਾ ਦੋਸਤੋ ਇਹਨਾਂ ਰਾਸ਼ੀ ਵਾਲਿਆਂ ਦੇ ਬਾਰੇ ਵੱਡੀਆਂ-ਵੱਡੀਆਂ ਭਵਿੱਖ ਬਾਣੀਆਂ ਕਰ ਦਿੱਤੀਆਂ ਗਈਆਂ ਹਨ ਪਰ ਦੋਸਤੋ ਕੰਮਾ ਰਾਸ਼ੀ ਤੋਂ ਇਲਾਵਾ ਹੋਰ ਕਿਹੜੀਆਂ ਰਾਸ਼ੀਆਂ ਹਨ ਇਹ ਸਾਰੀ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਛੇ ਉਹ ਕਨੇ ਆ ਕੁਐਸਚਨ ਅਸੀਂ ਬਰਾਸ਼ੀਆਂ ਜਿਨ੍ਹਾਂ ਦੇ ਉੱਪਰ ਭਗਵਾਨ ਚਣੇ ਦੇਵ ਬਹੁਤ ਹੀ ਜ਼ਿਆਦਾ ਪਸੰਨ ਹੋ ਚੁੱਕੇ ਹਨ ਦੋਸਤੋ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਬਣਿਆ ਰਹਿੰਦਾ ਹੈ ਕਿ ਭਗਵਾਨ ਚਣੇ ਦੇਵ ਕਿਸੇ ਨੂੰ ਸਜ਼ਾ ਪੜੀ ਜਲਦੀ ਦਿੰਦੇ ਹਨ ਕਿਉਂਕਿ ਇਹ ਸੂਰਜ ਪੁੱਤਰ ਕਰਮਫਲ ਦਾਤਾ ਮੰਨੇ ਜਾਂਦੇ ਹਨ 33 ਕਰੋੜ ਦੇਵੀ ਦੇਵਤਿਆਂ ਦੇ ਵਿੱਚੋਂ ਇੱਕ ਨਾਮ ਭਗਵਾਨ ਚਣੇ ਦੇਵ ਦਾ ਬੜਾ ਹੀ ਪ੍ਰਚਲਿਤ ਮੰਨੇ ਜਾਂਦਾ ਹੈ ਕਹਿਆ ਜਾਂਦਾ ਹੈ ਕਿ 33 ਕਰੋੜ ਦੇਵੀ-ਦੇਵਤਿਆਂ ਵਿੱਚੋਂ ਨਿਆ ਪ੍ਰਸਤ ਦਾਤਾ ਸਿਰਫ ਇਹਨਾਂ ਨੂੰ ਕਿਹਾ ਜਾਂਦਾ ਹੈ ਇਹ ਹਮੇਸ਼ਾ ਹੀ ਸ੍ਰਸ਼ਟੀ ਦੇ ਉੱਪਰ ਬੜਾ ਚੰਗਾ ਹੀ ਪ੍ਰਭਾਵ ਤੇ ਵਾਤਾਵਰਣ ਬਣਾ ਕੇ ਰੱਖਦੇ ਹਨ ਜਿਹੜੇ ਲੋਕ ਕਿਸੇ ਨੂੰ ਧੋਖਾ ਦਿੰਦੇ ਹਨ ਜਾਂ ਫਿਰ ਕਿਸੇ ਦਾ ਅਪਮਾਨ ਕਰਦੇ ਹਨ ਤਾਂ ਭਗਵਾਨ ਚੰਨੀ ਦੇਵ ਫਿਰ ਉਹਨਾਂ ਨੂੰ ਸਜ਼ਾ ਦਿੰਦੇ ਹਨ ਜਿਨ੍ਹਾਂ ਦੇ ਭਗਵਾਨ ਚੰਨੀ ਦੇਵ 'ਚ ਇੱਕ ਵਾਰ ਪਸਾਨਾ ਹੋ ਜਾਂਦੇ ਹਨ ਉਹਨਾਂ ਦੀ ਕਹਿ ਲਓ ਫਿਰ ਕਿਸਮਤ ਬਦਲ ਜਾਂਦੀ ਹੈ ਹੁਣ ਗੱਲ ਕਰਦੇ ਹਾਂ ਜੇ ਉਹ ਕਿਹੜੇ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ ਸਭ ਤੋਂ ਪਹਿਲੀ ਖੁਸ਼ ਨਸੀਬ ਰਾਸ਼ੀ ਹੈ ਜੇ ਮਕਰ ਰਾਸ਼ੀ ਮਕਰ ਰਾਸ਼ੀ ਵਾਲਾਂ ਦਾ ਸੱਯਾ ਕਿ ਤੁਹਾਨੂੰ ਬਹੁਤ ਸਾਲਾਂ ਦੇ ਬਾਅਦ ਸ਼ਨੀ ਦੇਵ ਜੀ ਦੀ ਹੁਣ ਕਿਰਪਾ ਹਾਸਲ ਹੋਣ ਵਾਲੀ ਹੈ ਕਿਉਂਕਿ ਸ਼ਨੀ ਦੇਵ ਜੀ ਚਾਂਦੀ ਦੇ ਪਾਵੇ ਤੇ ਚੱਲਣ ਵਾਲੇ ਹਨ ਤੇ თან ਦੇ ਨਾਲ ਮੱਲਾ ਮਾਲ ਕਰਨ ਵਾਲੇ ਹਨ ਕਿਉਂਕਿ ਦੋਸਤੋ ਸ਼ਨੀ ਦੇਵ कन्या राशि ਦੇ ਵਿੱਚੋਂ ਗੋਚਰ ਕਰਕੇ ਕੁੰਭ ਰਾਸ਼ੀ ਵਿੱਚ ਪ੍ਰਵੇਸ਼ ਕਰ ਜਾਣਗੇ ਜਿਸ ਕਰਕੇ ਮਕਰ ਰਾਸ਼ੀ ਵਾਲੇ ਮਈ ਜੂਨ ਦੇ ਮਹੀਨੇ ਵਿੱਚ ਧਨवान ਹੋ ਜਾਣਗੇ ਉਸ ਤੋਂ ਬਾਅਦ ਸਮਾਂ ਵਿੱਚ ਕਰਮਫਲ ਦਾਤਾ ਭਗਵਾਨ ਸ਼ਨੀ ਦੇਵ ਜੀ ਦੀ ਕਿਰਪਾ ਦਿਨਾਲ ਬੜਾ ਸ਼ੋਭ ਤੇ ਬਿਹਤਰ ਰਹਿਣ ਵਾਲਾ ਹੈ ਜਿਸ ਨਾਲ ਇਹਨਾਂ ਦੇ ਬੱਚਿਆਂ ਨੂੰ ਵੱਡੀਆਂ-ਵੱਡੀਆਂ ਬੁਲੰਦੀਆਂ ਹਾਸਲ ਹੋ ਜਾਣਗੀਆਂ ਇਹਨਾਂ ਦੇ ਸਭ ਤੋਂ ਛੋਟੇ ਬੱਚੇ ਨੂੰ ਕਹਿ ਲਓ ਕਿ ਕਿਧਰੇ ਵਧੀਆ ਜੌਬ ਮਿਲ ਸਕਦੀ ਹੈ ਜਿਸ ਨਾਲ ਇਹਨਾਂ ਦੀ ਕਿਸਮਤ ਹੁਣ ਇਹਨਾਂ ਦਾ ਸਾਥ ਦੇਵੇਗੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਇਹਨਾਂ ਦੇ ਘਰ ਦੇ ਵਿੱਚ ਤਾਂ ਦੌਲਤ ਦੀ ਕਮੀ ਨਹੀਂ ਰਹਿ ਜਾਵੇਗੀ ਕਿਉਂਕਿ ਭਗਵਾਨ ਸ਼ਨੀ ਦੇਵ ਜੀ ਹੁਣ ਬਹੁਤ ਸਾਲਾਂ ਦੇ ਬਾਅਦ ਇਹਨਾਂ ਉਤੇ ਆਪਣੀ ਮਿਹਰ ਵਰਸਾਉਣ ਵਾਲੇ ਹਨ ਇਸ ਤੋਂ ਬਾਅਦ ਇਹਨਾਂ ਨੂੰ ਜੇਕਰ ਲੰਮੇ ਸਮੇਂ ਤੋਂ ਕੋਈ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਜਿਸ ਦੀ ਵਜ੍ਹਾ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਧਨ ਖਰਚ ਹੋ ਰਿਹਾ ਸੀ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਬਿਮਾਰੀਆਂ ਤੋਂ ਹਮੇਸ਼ਾ ਦੇ ਲਈ ਛੁਟਕਾਰਾ ਮਿਲਣ ਵਾਲਾ ਹੈ ਜਿਸ ਨਾਲ ਘਰ ਦੇ ਵਿੱਚ ਹੁਣ ਇਹਨਾਂ ਦੀ ਬਹੁਤ ਹੀ ਖੁਸ਼ਹਾਲੀ ਆ ਜਾਵੇਗੀ ਪੈਸੇ ਦੀ ਬਚਤ ਹੋਣੀ ਸ਼ੁਰੂ ਹੋ ਜਾਵੇਗੀ ਬਰਕਤ ਬਣੀ ਰਹਿਣ ਵਾਲੀ ਹੈ ਜੇਕਰ ਇਹਨਾਂ ਦੇ ਘਰ ਦੇ ਵਿੱਚ ਵੀ ਬਿਮਾਰੀਆਂ ਨਹੀਂ ਜਾਂਦੀਆਂ ਤੇ ਇਹਨਾਂ ਨੂੰ ਸ਼ਨੀਵਾਰ ਦੇ ਦਿਨ ਦਾਨ ਜ਼ਰੂਰ ਕਰਨਾ ਚਾਹੀਦਾ ਹੈ ਇਹਨਾਂ ਦੇ ਲਈ ਬੜਾ ਹੀ ਸ਼ੋਭ ਮੰਨਿਆ ਜਾਂਦਾ ਹੈ ਅਗਲੀ ਕੁਸ਼ ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ ਕੁੰਮਰਾ ਸ਼ਿਵਾਲਿਆਂ ਦਾ ਸਈਏ ਕਿ ਬਹੁਤ ਹੀ ਸਾਲਾਂ ਦੇ ਬਾਅਦ ਤੁਹਾਡੇ ਲਈ ਬਣ ਰਿਹਾ ਹੈ ਮਹਦੌਲਬ ਸੰਜੋਗ ਭਗਵਾਨ ਚੰਨੀ ਦੇਵ ਜੀ ਚਾਂਦੀ ਦੇ ਪਾਵੇ ਤੇ ਚੱਲਣ ਵਾਲੇ ਹਨ ਕੁੰਮਰਾ ਸ਼ਿਵਾਲਿਆਂ ਦੀ ਕਿਸਮਤ ਹੁਣ ਪੂਰੀ ਤਰ੍ਹਾਂ ਪਲਟਣ ਵਾਲੀ ਹੈ ਭਗਵਾਨ ਚੰਨੀ ਦੇਵ ਇਹਨਾਂ ਦੇ ਘਰ ਪਧਾਰਨ ਵਾਲੇ ਹਨ ਜਿਸ ਦੇ ਨਾਲ ਹੁਣ ਤਾਂ ਦੌਲਤ ਦੀ ਕੋਈ ਵੀ ਇਹਨਾਂ ਦੀ ਜ਼ਿੰਦਗੀ 'ਚ ਕਮੀ ਨਹੀਂ ਰਹਿ ਜਾਵੇਗੀ ਬਲਕਿ ਬਰਸਾਤ ਹੋਵੇਗੀ ਕਿਉਂਕਿ ਦੋਸਤੋ ਇਹਨਾਂ ਨੂੰ ਦੇਸ਼ ਵਿਦੇਸ਼ ਵਿੱਚ ਗਏ ਹੋਏ ਲੜਕੇ ਜਾਂ ਲੜਕੀ ਨੂੰ ਉਹਨਾਂ ਦੇ ਪੀ ਆਰ ਮਿਲ ਸਕਦੀ ਹੈ ਜਿਸ ਦੇ ਕਰਕੇ ਹੁਣ ਇਹਨਾਂ ਦੇ ਜਨਮਾ ਜਨਮਾਂ ਦੀ ਕ੍ਰੇਪੀ ਦੌਰੋਂ ਵਗੇ ਇਹਨਾਂ ਦੇ ਭਿਖਾਰੀਆਂ ਵਾਲਾ ਜੀਵਨ ਹੁਣ ਚੰਗਾ ਸਭ ਤੋਂ ਹੋਵੇਗਾ ਕੁੰਮਰਾ ਅਸ਼ੀ ਵਿੱਚ ਪਰਵੇਸ਼ ਕਰਕੇ ਉਹਨੂੰ ਪੈਸਾ ਵਰਸਾਉਣ ਵਾਲੇ ਹਨ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਸੰਕਟ ਦਾ ਇਹਨਾਂ ਨੂੰ ਸਾਹਮਣਾ ਨਹੀਂ ਕਰਨਾ ਪਵੇਗਾ ਘਰ ਦੇ ਵਿੱਚ ਸੁੱਖ ਸਮ੍ਰਿਧੀ ਬਣੀ ਰਹਿਣ ਵਾਲੀ ਹੈ ਇਹਨਾਂ ਦੇ ਲਈ ਸ਼ਨੀਵਾਰ ਦੇ ਦਿਨ ਗਰੀਬਾਂ ਨੂੰ ਸਰੋਂ ਦਾ ਤੇਲ ਦਾਨ ਕਰਨਾ ਬੜਾ ਹੀ ਸ਼ੋਭ ਮੰਨਿਆ ਜਾਵੇਗਾ ਅਗਲੇ ਖੁਸ਼ ਨਸੀਬ ਰਾਸ਼ੀ ਹੈ ਮਕਰ ਰਾਸ਼ੀ ਮਕਰ ਰਾਸ਼ੀ ਵਾਲਿਆਂ ਦਾ ਦੱਸਦਾ ਇਹ ਕਿ ਤੁਹਾਡੇ ਲਈ ਸਮਾਂ ਬੜਾ ਹੀ ਸ਼ੁਭ ਫਾਲ ਦਾ ਇੱਕ ਸਾਬਤ ਹੋ ਜਾਵੇਗਾ ਕਿਉਂਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ ਭਗਵਾਨ ਸ਼ਨੀ ਦੇਵ ਜੀ ਹੁਣ ਚਾਂਦੀ ਦੇ ਭਾਵੇਂ ਤੇ ਚੱਲਣ ਵਾਲੇ ਹਨ ਜਿਸ ਕਰਕੇ ਤੁਹਾਡੀ ਜ਼ਿੰਦਗੀ ਵਿੱਚ ਨਵਾਂ ਮੋੜ ਆ ਜਾਵੇਗਾ ਤੁਹਾਡੇ ਘਰ ਦੇ ਵਿੱਚ ਜਿਹੜੇ ਵੀ ਕੋਈ ਔਰਤ ਬੇਉਲਾਦ ਸੀ ਉਸ ਨੂੰ ਬੱਚੇ ਦਾ ਸੁਖ ਪ੍ਰਾਪਤ ਹੋ ਜਾਵੇਗਾ ਬੱਚਿਆਂ ਨੂੰ ਵਧੀਆ ਪੜ੍ਹਾਈ ਲਿਖਾਈ ਦੇ ਕਾਰਨ ਸਰਕਾਰੀ ਨੌਕਰੀ ਮਿਲਣ ਦੀ ਸੰਭਾਵਨਾ ਹੈ ਇਸ ਸਮੇਂ ਬੱਚੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਵੀ ਕਰ ਸਕਦੇ ਹਨ ਘਰ ਵਿੱਚ ਰੁਕਿਆ ਹੋਇਆ ਪੈਸਾ ਤੁਹਾਨੂੰ ਮੁੜ ਵਾਪਸ ਮਿਲ ਸਕਦਾ ਹੈ ਜਿਸ ਨਾਲ ਤੁਹਾਡੀ ਗਰੀਬੀ ਦੂਰ ਹੋ ਜਾਵੇਗੀ ਇਹਨਾਂ ਤਿੰਨ ਹੀ ਰਾਸ਼ੀਵਾਂ ਦਾ ਸਹੇਯਕ ਹੈ ਸ਼ਨੀਵਾਰ ਦੇ ਦਿਨ ਜੇਕਰ ਤੁਸੀਂ ਗਰੀਬ ਲੋਕਾਂ ਦੇ ਵਿੱਚ ਕੁਝ ਨਾ ਕੁਝ ਜਾਂ ਕੱਪੜੇ ਜਾਂ ਪੈਰਾ ਵਿੱਚ ਆਪਾਂ ਔਨਲਾਈਨ ਜੋੜੇ ਤੇ ਜਾਂ ਫਿਰ ਸਰੋਂ ਦੇ ਤੇਲ ਦੀ ਕਹਿ ਲਓ ਕਿ ਕੋਈ ਤੁਸੀਂ দান ਕਰ ਦਿੰਦੇ ਹੋ ਤਾਂ ਤੁਹਾਡੇ ਲਈ ਸਮਾਂ ਫਿਰ ਹੋਰ ਜ਼ਿਆਦਾ ਤੇ ਸ਼ੌਭਤ ਤੇ ਚੰਗਾ ਬਣ ਜਾਵੇਗਾ ਦੋਸਤੋ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਦੱਸ ਰਹੀ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਸਭ ਕੁਝ ਬਦਲ ਜਾਵੇਗਾ ਤੁਹਾਡੀ ਕਿਸਮਤ ਹੁਣ ਤੁਹਾਡਾ ਪੂਰਾ ਸਾਥ ਦੇਣ ਵਾਲੀ ਹੈ ਐ ਸਮੇਂ ਚੈਕਾ ਤੁਹਾਡੀ ਕਿਸੇ ਬੱਚੇ ਦਾ ਰਿਸ਼ਤਾ ਤੈਨਹੀਂ ਸੇ ਹੋ ਰਿਹਾ ਕਾਫੀ ਸਮੇਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ ਇਸ ਸਮੇ ਤੁਹਾਡੇ ਲਈ ਸ਼ੋਭ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ ਇਸ ਸਮੇ ਤਿੰਨ ਰਾਸ਼ੀ ਵਾਲੇ ਤੁਹਾਨੂੰ ਦੱਸੇ ਕਿ ਧਾਰਮਿਕ ਕੰਮਾਂ ਵਿੱਚ ਤੁਸੀਂ ਆਪਣਾ ਮਨ ਲਗਾਓਗੇ ਤੁਹਾਡੀ ਜ਼ਿੰਦਗੀ ਵਿੱਚ ਅਧਿਆਤਮਿਕਤਾ ਦਾ ਸੰਚਾਰ ਹੋ ਜਾਵੇਗਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਨੀ ਦੇਵ ਤੇ ਮਾਤਾ ਲక్ష్ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ ਤੁਸੀਂ ਦਾਨ ਪੁੰਨ ਦਾ ਕੰਮ ਜ਼ਰੂਰ ਕਰਦੇ ਰਹਿਣਾ ਹੈ ਇਸ ਸਮੇ ਤੁਹਾਡੇ ਲਈ ਬੜਾ ਹੀ ਸ਼ੋਭ ਤੇ ਫਾਲਦਿਕ ਸਭ ਤੋਂ ਹੋਵੇਗਾ ਇਸ ਸਮੇਂ ਤੁਹਾਡੇ ਘਰ ਦੀ ਆਰਥਿਕ ਤੰਗੀ ਦੂਰ ਹੋ ਜਾਵੇ ਕਿਸੇ ਵਿਅਕਤੀ ਦਾ ਤੁਹਾਡੇ ਘਰ ਵਿੱਚ ਆਗਮਨ ਹੋ ਸਕਦਾ ਹੈ ਜਿਸ ਦੇ ਆਉਣ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੇਕਰ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਕਿਸੇ ਦਰਦ ਜਾਂ ਬਿਮਾਰੀ ਤੋਂ ਪੀੜਤ ਸੀ ਤਾਂ ਦਰਦ ਤੋਂ ਛੁਟਕਾਰਾ ਮਿਲ ਜਾਵੇਗਾ ਤੁਸੀਂ ਖੁਦ ਨੂੰ ਪਹਿਲਾਂ ਨਾਲੋਂ ਜ਼ਿਆਦਾ ਊਰਜਾਵਾਨ ਸਕਾਰਾਤਮਕ ਸੋਚ ਵਾਲਾ ਮਹਿਸੂਸ ਕਰੋਗੇ ਇਸ ਸਮੇਂ ਤੁਹਾਡਾ ਤਣਾਅ ਤੁਹਾਡੇ ਤੋਂ ਦੂਰ ਜਾਵੇਗਾ ਜਿੰਨਾ ਵੀ ਤੁਸੀਂ ਸੋਚਦੇ ਹੋ ਸਿਹਤ ਨੂੰ ਖਰਾਬ ਕਰ ਰਹੇ ਹੋ ਇਸ ਲਈ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਟੈਨਸ਼ਨਾਂ ਤੋਂ ਦੂਰ ਰਹੋ ਤੁਹਾਡੀ ਸਿਹਤ ਚੰਗੀ ਰਹੇਗੀ ਤੁਹਾਡਾ ਪਰਿਵਾਰ ਇਸ ਸਮੇਂ ਕੋਈ ਸ਼ੁਭ ਖਬਰ ਤੁਹਾਨੂੰ ਮਿਲਣ ਵਾਲੀ ਹੈ ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਵਧੀਆ ਰਹੇਗਾ ਇਸ ਮਹੀਨੇ ਵਿੱਚ ਤੁਹਾਨੂੰ ਦੱਸਿਆ ਕਿ ਕੋਈ ਐਸੀ ਗੋਟਨੀ ਉਸ ਮਿਲ ਸਕਦੀ ਹੈ ਜਿਵੇਂ ਕਿ ਤੁਹਾਨੂੰ ਨੌਕਰੀ ਪ੍ਰਮੋਸ਼ਨ ਜਾਂ ਤਨਖਾਹ ਵਧਣ ਦੇ ਜੋ ਘਰ ਜਗ੍ਹਾ ਤੁਸੀਂ ਕਿਸੇ ਦੁਕਾਨਦਾਰੀ ਦੇ ਨਾਲ ਸਬੰਧ ਰੱਖਦੇ ਹੋ ਤਾਂ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਮੁਨਾਫਾ ਹੋਵੇਗਾ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਖੁਸ਼ਹਾਲੀ ਤੇ ਐਸੋ ਆਰਾਮ ਆਉਣ ਵਾਲਾ ਹੈ ਐਸਾ ਮੇ ਵਪਾਰਿਕ ਖੇਤਰਾਂ ਵਿੱਚ ਸਿੱਖਿਆ ਦੇ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ ਜੇਕਰ ਕਾਫੀ ਸਮੇਂ ਤੋਂ ਤੁਹਾਨੂੰ ਕੋਈ ਕਮਰ ਦਰਦ ਵਗੈਰਾ ਦਾ ਕੋਈ ਵੀ ਸਮੱਸਿਆ ਸੀ ਇਸ ਸਮੇਂੋਂ ਦੂਰ ਹੋਵੇਗੀ ਨਾਲ ਹੀ ਨਾਲ ਤੁਹਾਨੂੰ ਅਨੰਦ ਆਸੇ ਕਿ ਪਰਿਵਾਰ ਬਤਾਂ ਦੀ ਯੋਜਨਾ ਆਪਣਾਰੇ ਜੋੜਿਆਂ ਨੂੰ ਇਸ ਸਮੇਂ ਸ਼ੁਭ ਸਮਾਚਾਰ ਮਿਲ ਸਕਦਾ ਹੈ ਇਸ ਸਮੇਂ ਤੁਹਾਡੇ ਘਰ ਵਿੱਚ ਮਾਹੌਲ ਪਿਆਰ ਕੋਮਲਤਾ ਤੇ ਵਾਦੇ ਨਾਲ ਭਰਪੂਰ ਹੋ ਜਾਵੇਗਾ ਭਰਪੂਰ ਹੋ ਜਾਵੇਗਾ ਇਸ ਸਮੇਂ ਤੁਹਾਡੇ ਲਈ ਕੋਈ ਐਸਾ ਤੋਹਫਾ ਆ ਸਕਦਾ ਹੈ ਜਿਸ ਤੇ ਮਿਲਣ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਕੁਝ ਨਵਾਂ ਬਣ ਜਾਵੇਗਾ ਜੇਕਰ ਤੁਸੀਂ ਕਿਤੇ ਪ੍ਰਾਈਵੇਟ ਜੋਬ ਕਰਦੇ ਹੋ ਇਸ ਸਮੇਂ ਤੁਹਾਨੂੰ ਮਨ ਚਾਹੀ জব ਮਿਲਣ ਦੀ ਸੰਭਾਵਨਾ ਹੈ ਐਸ ਸਮੇ ਤੁਹਾਡੀ ਮਿਹਨਤ ਹੁਣ ਰੰਗ ਲਿਆਉਣ ਵਾਲੀ ਹੈ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ ਜਾਂ ਬਿਹਤ ਔਦਾ ਵਧੀਆ ਮਿਲ ਸਕਦਾ ਹੈ ਆਮਦਨੀ ਵਿੱਚ ਵਾਧਾ ਹੋ ਸਕਦਾ ਹੈ ਸਮੇ ਵਾਦੇ ਤੇ ਸ਼ੌਂਕ ਬੰਦੇ ਨਜ਼ਰ ਆ ਰਹੇ ਹਨ ਐਸ ਸਮੇ ਤੁਹਾਡੀ ਜ਼ਿੰਦਗੀ ਵਿੱਚ ਪਿਆਰ ਵਿਸ਼ਵਾਸ ਵਾਜ ਜਾਵੇਗਾ ਤੁਹਾਡੇ ਜੀਵਨ ਸਾਥੀ ਦਾ ਹਰ ਕਦਮ ਤੁਹਾਨੂੰ ਸਾਥ ਮਿਲੇਗਾ ਐਸ ਸਮੇ ਤੁਹਾਨੂੰ ਆਪਣੇ ਮਾਤਾ ਪਿਤਾ ਦੇ ਸਬੰਧਾਂ ਵਿੱਚ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਨਜਾਨਣ ਦਾਸ ਨਾਗਰੋ ਦੋਸਤੀ ਤੇ ਪਿਆ ਦੇ ਸ਼ੁਰੂਆਤ ਹੋ ਸਕਦੀ ਹੈ ਤੁਹਾਡੇ ਮਾਤਾ ਪਿਤਾ ਤੁਹਾਡੇ ਵਿਆਹ ਲਈ ਰਾਜੀ ਹੋ ਸਕਦੇ ਹਨ ਇਸ ਸਮੇਂ ਤੁਹਾਡੇ ਘਰ ਵਿੱਚ ਨਵਾਂ ਮੋਟਰਸਾਈਕਲ ਜਾਂ ਗੱਡੀ ਆਉਣ ਦੀ ਸੰਭਾਵਨਾ ਹੈ ਨੌਕਰੀ ਤੇ ਪੜ੍ਹਾਈ ਤੋਂ ਇਲਾਵਾ ਤੁਸੀਂ ਖੇਡਾਂ ਵਿੱਚ ਵੀ ਹਿੱਸਾ ਲੈ ਸਕਦੇ ਹੋ ਜਿਸ ਦੇ ਨਾਲ ਤੁਹਾਨੂੰ ਕੋਈ ਉੱਚ ਪ੍ਰਾਪਤੀ ਹੋ ਜਾਵੇਗੀ ਦੋਸਤੋ ਇਹ ਸੇ ਕੁਝ ਨਸੀਬ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਭਗਵਾਨ ਸ਼ਨੀ ਦੇਵ ਜੀ ਦੀ ਕਿਰਪਾ ਹੋਣ ਵਾਲੀ ਹੈ ਜੇਕਰ ਜਾਣਕਾਰੀ ਚੰਗੀ ਲੱਗੀ ਤਾਂਗੇ ਸ਼ੇਅਰ ਕਰ ਦਿਓ ਜੀ ਧੰਨਵਾਦ